ਭਾਰਤ ਦੀ ਆਜ਼ਾਦੀ ਦੀ ਕਹਾਣੀ ਬਹੁਤ ਲੰਬੀ ਅਤੇ ਕੁਰਬਾਨੀਆਂ ਨਾਲ ਭਰੀ ਹੋਈ ਹੈ, ਪਰ ਹਰ ਵੱਡੀ ਕ੍ਰਾਂਤੀ ਦੀ ਇੱਕ ਸ਼ੁਰੂਆਤ ਹੁੰਦੀ ਹੈ, ਇੱਕ ਅਜਿਹੀ ਚੰਗਿਆੜੀ ਜੋ ਜੰਗਲ ਦੀ ਅੱਗ ਵਾਂਗ ਫੈਲ ਜਾਂਦੀ ਹੈ। ਭਾਰਤ ਦੇ ਇਤਿਹਾਸ ਵਿੱਚ ਉਹ ਚੰਗਿਆੜੀ ਅਠਾਰਾਂ ਸੌ ਸਤਵੰਜਾ ਵਿੱਚ ਭੜਕੀ। ਅਸੀਂ ਸਾਰੇ ਭਾਰਤ ਦੀ ਆਜ਼ਾਦੀ ਦੀ ਲੜਾਈ ਬਾਰੇ ਜਾਣਦੇ ਹਾਂ, ਪਰ ਕੀ ਤੁਸੀਂ ਜਾਣਦੇ ਹੋ ਕਿ ਆਜ਼ਾਦੀ ਦੀ ਇਹ ਪਹਿਲੀ ਜੰਗ ਕਦੋਂ ਅਤੇ ਕਿਉਂ ਸ਼ੁਰੂ ਹੋਈ ਸੀ? ਇਹ ਇੱਕ ਅਜਿਹਾ ਸਾਲ ਸੀ ਜਦੋਂ ਸੌ ਸਾਲਾਂ ਦਾ ਦੱਬਿਆ ਹੋਇਆ ਗੁੱਸਾ, ਬੇਇਨਸਾਫੀ ਅਤੇ ਅਪਮਾਨ ਇੱਕ ਵਿਸ਼ਾਲ ਵਿਦਰੋਹ ਦੇ ਰੂਪ ਵਿੱਚ ਫਟ ਪਿਆ। ਇਸ ਨੂੰ ਅੰਗਰੇਜ਼ਾਂ ਨੇ ਸਿਪਾਹੀ ਵਿਦਰੋਹ ਕਿਹਾ, ਪਰ ਭਾਰਤੀਆਂ ਲਈ ਇਹ ਆਜ਼ਾਦੀ ਦੀ ਪਹਿਲੀ ਜੰਗ ਸੀ। ਇਸ ਦੇ ਪਿੱਛੇ ਕਈ ਕਾਰਨ ਸਨ, ਪਰ ਇੱਕ ਛੋਟੀ ਜਿਹੀ ਚੀਜ਼, ਇੱਕ ਗਰੀਸ ਵਾਲੇ ਕਾਰਤੂਸ ਨੇ ਬਰੂਦ ਦੇ ਢੇਰ ਨੂੰ ਅੱਗ ਲਗਾ ਦਿੱਤੀ। ਇਸ ਵੀਡੀਓ ਵਿੱਚ ਅਸੀਂ ਇਸ ਮਹਾਨ ਕ੍ਰਾਂਤੀ ਦੀ ਪੂਰੀ ਕਹਾਣੀ ਨੂੰ ਜਾਣਾਂਗੇ। ਇੱਕ ਗਰੀਸ ਵਾਲੇ ਕਾਰਤੂਸ ਦੀ ਅਫਵਾਹ ਨੇ ਪੂਰੇ ਉੱਤਰੀ ਭਾਰਤ ਵਿੱਚ ਬਗਾਵਤ ਦੀ ਅੱਗ ਕਿਵੇਂ ਲਗਾ ਦਿੱਤੀ? ਇਸ ਵਿਦਰੋਹ ਦੇ ਪਿੱਛੇ ਸਿਰਫ ਧਾਰਮਿਕ ਭਾਵਨਾਵਾਂ ਸਨ ਜਾਂ ਸੌ ਸਾਲਾਂ ਦਾ ਗੁੱਸਾ ਛੁਪਿਆ ਹੋਇਆ ਸੀ? mangalpandey ਕੌਣ ਸੀ ਅਤੇ ਉਸ ਦੀ ਕੁਰਬਾਨੀ ਨੇ ਇਸ ਅੱਗ ਨੂੰ ਕਿਵੇਂ ਭੜਕਾਇਆ? rani lakshmi bai, nana sahib ਅਤੇ ਬਹਾਦਰ ਸ਼ਾਹ ਜ਼ਫਰ ਵਰਗੇ ਆਗੂਆਂ ਨੇ ਇਸ ਲੜਾਈ ਵਿੱਚ ਕੀ ਭੂਮਿਕਾ ਨਿਭਾਈ ਅਤੇ ਇੰਨੀ ਵੱਡੀ ਬਗਾਵਤ ਦੇ ਬਾਵਜੂਦ ਭਾਰਤੀ ਅੰਗਰੇਜ਼ਾਂ ਨੂੰ ਹਰਾਉਣ ਵਿੱਚ ਅਸਫਲ ਕਿਉਂ ਰਹੇ? ਆਓ ਅਠਾਰਾਂ ਸੌ ਸਤਵੰਜਾ ਦੇ ਉਸ ਇਤਿਹਾਸ ਸਾਲ ਵਿੱਚ ਵਾਪਸ ਚੱਲੀਏ। ਇਸ ਵਿਦਰੋਹ ਦੇ ਪਿੱਛੇ ਸਿਰਫ ਧਾਰਮਿਕ ਭਾਵਨਾਵਾਂ ਸਨ ਜਾਂ ਸੌ ਸਾਲਾਂ ਦਾ ਗੁੱਸਾ ਅਤੇ ਬੇਇਨਸਾਫੀ ਛੁਪੀ ਹੋਈ ਸੀ? ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਸਿਰਫ ਇੱਕ ਕਾਰਤੂਸ ਕਾਰਨ ਨਹੀਂ ਹੋਇਆ ਸੀ। ਇਹ ਕਾਰਤੂਸ ਤਾਂ ਸਿਰਫ ਇੱਕ ਚੰਗਿਆੜੀ ਸੀ। ਬਰੂਦ ਤਾਂ ਪਿਛਲੇ ਸੌ ਸਾਲਾਂ ਤੋਂ east india company ਦੇ ਸ਼ਾਸਨ ਦੌਰਾਨ ਇਕੱਠਾ ਹੋ ਰਿਹਾ ਸੀ। ਰਾਜਨੀਤਿਕ ਕਾਰਨ। ਲਾਰਡ ਡਲਹੌਜੀ ਦੀ ਲੈਪਸ ਦੀ ਨੀਤੀ ਨੇ ਭਾਰਤੀ ਰਾਜਿਆਂ ਵਿੱਚ ਬਹੁਤ ਗੁੱਸਾ ਪੈਦਾ ਕੀਤਾ। ਇਸ ਨੀਤੀ ਦੇ ਤਹਿਤ ਜੇਕਰ ਕਿਸੇ ਰਾਜੇ ਦਾ ਆਪਣਾ ਪੁੱਤਰ ਨਹੀਂ ਹੁੰਦਾ ਸੀ, ਤਾਂ ਉਸ ਦੇ ਰਾਜ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਮਿਲਾ ਲਿਆ ਜਾਂਦਾ ਸੀ। ਇਸੇ ਨੀਤੀ ਕਾਰਨ ਝਾਂਸੀ, ਧਾਰਾ ਅਤੇ ਨਾਗਪੁਰ ਵਰਗੀਆਂ ਕਈ ਰਿਆਸਤਾਂ ਖੋਹ ਲਈਆਂ ਗਈਆਂ। ਅਵਧ ਵਰਗੇ ਅਮੀਰ ਰਾਜ ਨੂੰ ਕੁਸ਼ਾਸਨ ਦਾ ਬਹਾਨਾ ਲਗਾ ਕੇ ਹੜੱਪ ਲਿਆ ਗਿਆ। ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ, ਜੋ ਭਾਵੇਂ ਸਿਰਫ ਨਾਮ ਦੇ ਬਾਦਸ਼ਾਹ ਸਨ, ਦਾ ਵੀ ਅਪਮਾਨ ਕੀਤਾ ਜਾ ਰਿਹਾ ਸੀ ਅਤੇ ਉਹਨਾਂ ਨੂੰ ਲਾਲ ਕਿਲ੍ਹਾ ਖਾਲੀ ਕਰਨ ਲਈ ਕਿਹਾ ਗਿਆ। ਆਰਥਿਕ ਕਾਰਨ। ਅੰਗਰੇਜ਼ਾਂ ਦੀਆਂ ਨੀਤੀਆਂ ਨੇ ਭਾਰਤ ਦੀ ਆਰਥਿਕਤਾ ਨੂੰ ਤਬਾਹ ਕਰ ਦਿੱਤਾ ਸੀ। ਕਿਸਾਨਾਂ 'ਤੇ ਭਾਰੀ ਟੈਕਸ ਲਗਾਏ ਜਾਂਦੇ ਸਨ। ਭਾਰਤ ਦੀ ਰਿਵਾਇਤੀ ਉਦਯੋਗਾਂ, ਖਾਸ ਕਰਕੇ ਕੱਪੜਾ ਉਦਯੋਗ ਨੂੰ ਇੰਗਲੈਂਡ ਦੀਆਂ ਮਿੱਲਾਂ ਦੇ ਬਣੇ ਸਸਤੇ ਕੱਪੜੇ ਨਾਲ ਮੁਕਾਬਲਾ ਕਰਕੇ ਖਤਮ ਕਰ ਦਿੱਤਾ ਗਿਆ ਸੀ। ਭਾਰਤ ਦੀ ਦੌਲਤ ਲਗਾਤਾਰ ਇੰਗਲੈਂਡ ਵੱਲ ਵਹਿ ਰਹੀ ਸੀ, ਜਿਸ ਨਾਲ ਦੇਸ਼ ਵਿੱਚ ਗਰੀਬੀ ਅਤੇ ਭੁੱਖਮਰੀ ਵੱਧ ਰਹੀ ਸੀ। ਸਮਾਜਿਕ ਅਤੇ ਧਾਰਮਿਕ ਕਾਰਨ। ਅੰਗਰੇਜ਼ ਆਪਣੇ ਆਪ ਨੂੰ ਉੱਤਮ ਸਮਝਦੇ ਸਨ ਅਤੇ ਭਾਰਤੀਆਂ ਲਈ ਬਹੁਤ ਬੁਰਾ ਵਿਵਹਾਰ ਕਰਦੇ ਸਨ। ਈਸਾਈ ਮਿਸ਼ਨਰੀਆਂ ਦੀਆਂ ਗਤੀਵਿਧੀਆਂ ਨੇ ਲੋਕਾਂ ਦੇ ਮਨ ਵਿੱਚ ਇਹ ਡਰ ਪੈਦਾ ਕਰ ਦਿੱਤਾ ਸੀ ਕਿ ਅੰਗਰੇਜ਼ ਉਹਨਾਂ ਦਾ ਧਰਮ ਬਦਲਣਾ ਚਾਹੁੰਦੇ ਸਨ। ਸਤੀ ਪ੍ਰਥਾ ਨੂੰ ਖਤਮ ਕਰਨਾ ਅਤੇ ਵਿਧਵਾ ਵਿਆਹ ਨੂੰ ਉਤਸ਼ਾਹਿਤ ਕਰਨ ਵਰਗੇ ਸਮਾਜਿਕ ਸੁਧਾਰਾਂ ਨੂੰ ਭਾਵੇਂ ਉਹ ਚੰਗੇ ਸਨ, ਪਰੰਪਰਾਵਾਦੀ ਭਾਰਤੀਆਂ ਨੇ ਆਪਣੇ ਧਰਮ ਅਤੇ ਰੀਤੀ-ਰਿਵਾਜਾਂ ਵਿੱਚ ਸਿੱਧੀ ਦਖਲਅੰਦਾਜ਼ੀ ਵਜੋਂ ਦੇਖਿਆ। ਇਹ ਸਾਰਾ ਗੁੱਸਾ, ਅਪਮਾਨ ਅਤੇ ਡਰ ਲੋਕਾਂ ਦੇ ਦਿਲਾਂ ਵਿੱਚ ਉੱਬਲ ਰਿਹਾ ਸੀ, ਬਸ ਇੱਕ ਮੌਕੇ ਦੀ ਉਡੀਕ ਵਿੱਚ। ਇੱਕ ਗਰੀਸ ਵਾਲੇ ਕਾਰਤੂਸ ਦੀ ਅਫਵਾਹ ਨੇ ਪੂਰੇ ਉੱਤਰੀ ਭਾਰਤ ਵਿੱਚ ਬਗਾਵਤ ਦੀ ਅੱਗ ਕਿਵੇਂ ਲਗਾ ਦਿੱਤੀ? ਅਠਾਰਾਂ ਸੌ ਸਤਵੰਜਾ ਦੀ ਸ਼ੁਰੂਆਤ ਵਿੱਚ ਬ੍ਰਿਟਿਸ਼ ਫੌਜ ਨੇ ਇੱਕ ਨਵੀਂ ਅਤੇ ਵਧੇਰੇ ਸ਼ਕਤੀਸ਼ਾਲੀ ਰਾਈਫਲ ਐਨਫੀਲਡ ਪੀ ਤਰਵੰਜਾ ਨੂੰ ਪੇਸ਼ ਕੀਤਾ। ਇਸ ਰਾਈਫਲ ਲਈ ਇੱਕ ਨਵੇਂ ਕਿਸਮ ਦੇ ਕਾਰਤੂਸ ਦੀ ਲੋੜ ਸੀ। ਇਸ ਕਾਰਤੂਸ ਦੇ ਕਾਗਜ਼ 'ਤੇ ਗਰੀਸ ਲੱਗੀ ਹੁੰਦੀ ਸੀ ਤਾਂ ਜੋ ਉਸ ਨੂੰ ਪਾਣੀ ਤੋਂ ਬਚਾਇਆ ਜਾ ਸਕੇ ਅਤੇ ਰਾਈਫਲ ਵਿੱਚ ਗੋਲੀ ਭਰਨ ਤੋਂ ਪਹਿਲਾਂ ਸਿਪਾਹੀ ਨੂੰ ਉਸ ਕਾਗਜ਼ ਨੂੰ ਆਪਣੇ ਦੰਦਾਂ ਨਾਲ ਪਾੜਨਾ ਪੈਂਦਾ ਸੀ। ਜਨਵਰੀ ਅਠਾਰਾਂ ਸੌ ਸਤਵੰਜਾ ਵਿੱਚ ਬੰਗਾਲ ਵਿੱਚ ਸਿਪਾਹੀਆਂ ਵਿਚਕਾਰ ਇੱਕ ਅਫਵਾਹ ਜੰਗਲ ਦੀ ਅੱਗ ਵਾਂਗ ਫੈਲ ਗਈ। ਅਫਵਾਹ ਇਹ ਸੀ ਕਿ ਇਹਨਾਂ ਨਵੇਂ ਕਾਰਤੂਸਾਂ 'ਤੇ ਲੱਗੀ ਗਰੀਸ ਗਾਂ ਅਤੇ ਸੂਰ ਦੀ ਚਰਬੀ ਨਾਲ ਬਣੀ ਹੋਈ ਹੈ। ਇਹ ਖ਼ਬਰ ਹਿੰਦੂ ਅਤੇ ਮੁਸਲਮਾਨ ਦੋਵਾਂ ਸਿਪਾਹੀਆਂ ਲਈ ਇੱਕ ਧਮਾਕੇ ਵਰਗੀ ਸੀ। ਹਿੰਦੂ ਧਰਮ ਵਿੱਚ ਗਾਂ ਨੂੰ ਪਵਿੱਤਰ ਮੰਨਿਆ ਜਾਂਦਾ ਹੈ ਅਤੇ ਉਸ ਦੀ ਚਰਬੀ ਨੂੰ ਮੂੰਹ ਲਗਾਉਣਾ ਧਰਮ ਨੂੰ ਭ੍ਰਿਸ਼ਟ ਕਰਨ ਦੇ ਬਰਾਬਰ ਸੀ। ਇਸਲਾਮ ਵਿੱਚ ਸੂਰ ਨੂੰ ਨਾਪਾਕ ਮੰਨਿਆ ਜਾਂਦਾ ਹੈ ਅਤੇ ਉਸ ਦੀ ਚਰਬੀ ਨੂੰ ਛੂਹਣਾ ਵੀ ਵਰਜਿਤ ਹੈ। ਸਿਪਾਹੀਆਂ ਨੂੰ ਯਕੀਨ ਹੋ ਗਿਆ ਕਿ ਇਹ ਅੰਗਰੇਜ਼ਾਂ ਦੀ ਇੱਕ ਸੋਚੀ-ਸਮਝੀ ਸਾਜ਼ਿਸ਼ ਹੈ ਤਾਂ ਜੋ ਉਹਨਾਂ ਦੇ ਧਰਮ ਨੂੰ ਨਸ਼ਟ ਕੀਤਾ ਜਾ ਸਕੇ ਅਤੇ ਉਹਨਾਂ ਨੂੰ ਜ਼ਬਰਦਸਤੀ ਈਸਾਈ ਬਣਾਇਆ ਜਾ ਸਕੇ। ਉਹਨਾਂ ਦੇ ਪਿਛਲੇ ਸਾਰੇ ਡਰ ਅਤੇ ਸ਼ੱਕ ਹੁਣ ਸੱਚ ਹੁੰਦੇ ਜਾ ਰਹੇ ਸਨ। ਬ੍ਰਿਟਿਸ਼ ਅਧਿਕਾਰੀਆਂ ਨੇ ਇਸ ਅਫਵਾਹ ਨੂੰ ਖਾਰਜ ਕਰਨ ਦੀ ਕੋਸ਼ਿਸ਼ ਕੀਤੀ ਅਤੇ ਕਿਹਾ ਕਿ ਅਜਿਹਾ ਕੁਝ ਨਹੀਂ ਹੈ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਸਿਪਾਹੀਆਂ ਦਾ ਆਪਣੇ ਅਫਸਰਾਂ 'ਤੇ ਭਰੋਸਾ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ। ਉਹਨਾਂ ਨੇ ਇਹਨਾਂ ਨਵੇਂ ਕਾਰਤੂਸਾਂ ਦੀ ਵਰਤੋਂ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਇਹ ਇਨਕਾਰ ਸਿਰਫ਼ ਇੱਕ ਹੁਕਮ ਦੀ ਉਲੰਘਣਾ ਨਹੀਂ ਸੀ, ਇਹ ਬ੍ਰਿਟਿਸ਼ ਸ਼ਾਸਨ ਦੇ ਵਿਰੁੱਧ ਇੱਕ ਖੁੱਲ੍ਹੀ ਬਗਾਵਤ ਦਾ ਐਲਾਨ ਸੀ। mangal pandey ਕੌਣ ਸੀ ਅਤੇ ਉਸ ਦੀ ਕੁਰਬਾਨੀ ਨੇ ਵਿਦਰੋਹ ਦੀ ਚੰਗਿਆੜੀ ਨੂੰ ਇੱਕ ਵੱਡੀ ਅੱਗ ਵਿੱਚ ਕਿਵੇਂ ਬਦਲ ਦਿੱਤਾ? ਕਾਰਤੂਸਾਂ ਨੂੰ ਲੈ ਕੇ ਗੁੱਸਾ ਪੂਰੇ ਉੱਤਰੀ ਭਾਰਤ ਦੀਆਂ ਛਾਉਣੀਆਂ ਵਿੱਚ ਫੈਲ ਰਿਹਾ ਸੀ, ਪਰ ਇਸ ਗੁੱਸੇ ਨੂੰ ਪਹਿਲੀ ਵਾਰ ਖੁੱਲ੍ਹੇ ਵਿਦਰੋਹ ਵਿੱਚ ਬਦਲਣ ਵਾਲਾ ਵਿਅਕਤੀ ਸੀ mangal pandey. mangal pandey ਬੈਰਕਪੁਰ, ਬੰਗਾਲ ਵਿੱਚ ਸਥਿਤ ਚੌਂਤੀਵੀਂ ਬੰਗਾਲ ਨੇਟਿਵ ਇਨਫੈਂਟਰੀ ਦਾ ਇੱਕ ਨੌਜਵਾਨ ਅਤੇ ਜੋਸ਼ੀਲਾ ਸਿਪਾਹੀ ਸੀ। ਉਹ ਇੱਕ ਸ਼ਰਧਾਲੂ ਬ੍ਰਾਹਮਣ ਸੀ ਅਤੇ ਆਪਣੇ ਧਰਮ ਨੂੰ ਲੈ ਕੇ ਬਹੁਤ ਸੰਵੇਦਨਸ਼ੀਲ ਸੀ। ਜਦੋਂ ਉਸ ਨੂੰ ਗਰੀਸ ਵਾਲੇ ਕਾਰਤੂਸਾਂ ਬਾਰੇ ਪਤਾ ਲੱਗਾ ਤਾਂ ਉਹ ਤਾਂ ਉਹ ਬਹੁਤ ਗੁੱਸੇ ਵਿੱਚ ਆ ਗਿਆ। ਉਨੱਤੀ ਮਾਰਚ ਅਠਾਰਾਂ ਸੌ ਸਤਵੰਜਾ ਨੂੰ mangal pandey ਨੇ ਆਪਣੇ ਸਾਥੀ ਸਿਪਾਹੀਆਂ ਨੂੰ ਅੰਗਰੇਜ਼ਾਂ ਦੇ ਵਿਰੁੱਧ ਬਗਾਵਤ ਕਰਨ ਲਈ ਉਕਸਾਇਆ। ਉਸ ਨੇ ਆਪਣੀ ਰਾਈਫਲ ਚੁੱਕੀ ਅਤੇ ਪਰੇਡ ਗਰਾਊਂਡ 'ਤੇ ਆ ਗਿਆ। ਉਸ ਨੇ ਆਪਣੇ ਬ੍ਰਿਟਿਸ਼ ਅਧਿਕਾਰੀਆਂ ਲੈਫਟੀਨੈਂਟ ਬੌਗ ਅਤੇ ਸਾਰਜੈਂਟ ਮੇਜਰ ਹਿਊਸਨ 'ਤੇ ਹਮਲਾ ਕਰ ਦਿੱਤਾ। ਉਸ ਨੇ ਆਪਣੇ ਸਾਥੀ ਭਾਰਤੀ ਸਿਪਾਹੀਆਂ ਨੂੰ ਉਸ ਦਾ ਸਾਥ ਦੇਣ ਲਈ ਕਿਹਾ, ਪਰ ਉਸ ਸਮੇਂ ਬਾਕੀ ਸਿਪਾਹੀ ਡਰ ਕਾਰਨ ਅੱਗੇ ਨਹੀਂ ਆਏ। ਇੱਕ ਸਿਪਾਹੀ ਸ਼ੇਖ ਪਲਟੂ ਨੇ ਤਾਂ mangal pandey ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ। ਜਦੋਂ mangal pandey ਨੇ ਦੇਖਿਆ ਕਿ ਉਸ ਨੂੰ ਫੜ ਲਿਆ ਜਾਵੇਗਾ ਤਾਂ ਉਸ ਨੇ ਗ੍ਰਿਫਤਾਰ ਹੋਣ ਦੀ ਬਜਾਏ ਆਪਣੇ ਆਪ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਸਿਰਫ ਜ਼ਖਮੀ ਹੋਇਆ। ਉਸ ਨੂੰ ਫੜ ਲਿਆ ਗਿਆ ਅਤੇ ਉਸ 'ਤੇ ਕੋਰਟ ਮਾਰਸ਼ਲ ਚਲਾਇਆ ਗਿਆ। ਅੱਠ ਅਪ੍ਰੈਲ ਅਠਾਰਾਂ ਸੌ ਸਤਵੰਜਾ ਨੂੰ ਉਸ ਨੂੰ ਫਾਂਸੀ ਦੇ ਦਿੱਤੀ ਗਈ। mangal pandey ਦੀ ਬਗਾਵਤ ਭਾਵੇਂ ਅਸਫਲ ਰਹੀ, ਪਰ ਉਸ ਦੀ ਸ਼ਹਾਦਤ ਨੇ ਇੱਕ ਵੱਡਾ ਪ੍ਰਭਾਵ ਪਾਇਆ। ਉਸ ਦੀ ਬਹਾਦਰੀ ਅਤੇ ਕੁਰਬਾਨੀ ਦੀ ਖਬਰ ਬਹੁਤ ਤੇਜ਼ੀ ਨਾਲ ਦੂਜੀਆਂ ਛਾਉਣੀਆਂ ਵਿੱਚ ਫੈਲ ਗਈ। ਉਹ ਭਾਰਤੀ ਸਿਪਾਹੀਆਂ ਲਈ ਇੱਕ ਨਾਇਕ ਅਤੇ ਪ੍ਰੇਰਨਾ ਦਾ ਸਰੋਤ ਬਣ ਗਿਆ।
ਉਸ ਦੀ ਫਾਂਸੀ ਨੇ ਸਿਪਾਹੀਆਂ ਦੇ ਦਿਲਾਂ ਵਿੱਚ ਅੰਗਰੇਜ਼ਾਂ ਦੇ ਖਿਲਾਫ਼ ਨਫ਼ਰਤ ਅਤੇ ਬਦਲੇ ਦੀ ਭਾਵਨਾ ਨੂੰ ਹੋਰ ਭੜਕਾ ਦਿੱਤਾ। ਉਹ ਚੰਗਿਆੜੀ ਸੀ ਜਿਸ ਨੇ ਇੱਕ ਮਹੀਨੇ ਬਾਅਦ ਮੇਰਠ ਵਿੱਚ ਇੱਕ ਵੱਡੇ ਵਿਸਫੋਟ ਨੂੰ ਜਨਮ ਦਿੱਤਾ। mangalpandey ਦੀ ਫਾਂਸੀ ਤੋਂ ਠੀਕ ਇੱਕ ਮਹੀਨੇ ਬਾਅਦ ਦਸ ਮਈ ਅਠਾਰਾਂ ਸੌ ਸਤਵੰਜਾ ਨੂੰ ਅਸਲ ਤੂਫਾਨ ਮੇਰਠ ਦੀ ਛਾਉਣੀ ਤੋਂ ਸ਼ੁਰੂ ਹੋਇਆ। ਉੱਥੇ ਪਚਾਸੀ ਸਿਪਾਹੀਆਂ ਨੇ ਨਵੇਂ ਕਾਰਤੂਸਾਂ ਦੀ ਵਰਤੋਂ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਇਸ ਦੇ ਜਵਾਬ ਵਿੱਚ ਬ੍ਰਿਟਿਸ਼ ਅਧਿਕਾਰੀਆਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਉਹਨਾਂ ਦਾ ਕੋਰਟ ਮਾਰਸ਼ਲ ਕੀਤਾ ਅਤੇ ਉਹਨਾਂ ਨੂੰ ਦਸ ਸਾਲ ਦੀ ਸਖਤ ਕੈਦ ਦੀ ਸਜ਼ਾ ਸੁਣਾਈ। ਸਜ਼ਾ ਨੂੰ ਹੋਰ ਅਪਮਾਨਜਨਕ ਬਣਾਉਣ ਲਈ ਉਹਨਾਂ ਸਿਪਾਹੀਆਂ ਦੀਆਂ ਵਰਦੀਆਂ ਉਤਾਰੀਆਂ ਗਈਆਂ ਅਤੇ ਉਹਨਾਂ ਨੂੰ ਬੇੜੀਆਂ ਵਿੱਚ ਜਕੜ ਕੇ ਬਾਕੀ ਸਾਰੇ ਸਿਪਾਹੀਆਂ ਦੇ ਸਾਹਮਣੇ ਜਲੀਲ ਕੀਤਾ ਗਿਆ। ਆਪਣੇ ਸਾਥੀਆਂ ਦਾ ਇਹ ਅਪਮਾਨ ਬਾਕੀ ਸਿਪਾਹੀਆਂ ਤੋਂ ਬਰਦਾਸ਼ਤ ਨਹੀਂ ਹੋਇਆ। ਉਸੇ ਸ਼ਾਮ ਦਸ ਮਈ ਨੂੰ ਮੇਰਠ ਵਿੱਚ ਤਾਇਨਾਤ ਤਿੰਨੋਂ ਰੈਜੀਮੈਂਟਾਂ ਦੇ ਸਿਪਾਹੀਆਂ ਨੇ ਖੁੱਲ੍ਹੀ ਬਗਾਵਤ ਕਰ ਦਿੱਤੀ। ਉਹਨਾਂ ਨੇ ਆਪਣੇ ਅਸਲਾਖਾਨੇ 'ਤੇ ਕਬਜ਼ਾ ਕਰ ਲਿਆ, ਆਪਣੇ ਕੈਦ ਕੀਤੇ ਸਾਥੀਆਂ ਨੂੰ ਜੇਲ੍ਹ ਤੋਂ ਛੁਡਵਾਇਆ ਅਤੇ ਆਪਣੇ ਬ੍ਰਿਟਿਸ਼ ਅਧਿਕਾਰੀਆਂ ਅਤੇ ਉਹਨਾਂ ਦੇ ਪਰਿਵਾਰਾਂ 'ਤੇ ਹਮਲਾ ਕਰ ਦਿੱਤਾ। ਮੇਰਠ ਸ਼ਹਿਰ ਵਿੱਚ ਅੱਗ ਅਤੇ ਹਿੰਸਾ ਫੈਲ ਗਈ, ਪਰ ਇਹ ਬਾਗੀ ਸਿਪਾਹੀ ਉੱਥੇ ਨਹੀਂ ਰੁਕੇ। ਉਹਨਾਂ ਦਾ ਇੱਕ ਸਪਸ਼ਟ ਟੀਚਾ ਸੀ: ਦਿੱਲੀ। ਉਹ ਰਾਤੋਂ-ਰਾਤ ਦਿੱਲੀ ਵਿੱਚ ਚੱਲ ਪਏ। ਗਿਆਰਾਂ ਮਈ ਦੀ ਸਵੇਰ ਨੂੰ ਉਹ ਲਾਲ ਕਿਲ੍ਹੇ ਦੇ ਬਾਹਰ ਪਹੁੰਚ ਗਏ। ਉਹਨਾਂ ਨੇ ਬਿਆਸੀ ਸਾਲਾ ਕਮਜ਼ੋਰ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਨੂੰ ਆਪਣਾ ਨੇਤਾ ਐਲਾਨ ਕਰਨ ਦੀ ਅਪੀਲ ਕੀਤੀ। ਸ਼ੁਰੂ ਵਿੱਚ ਬਹਾਦਰ ਸ਼ਾਹ ਜ਼ਫਰ ਬਹੁਤ ਹਿਚਕਿਚਾਏ, ਪਰ ਸਿਪਾਹੀਆਂ ਦੇ ਦਬਾਅ ਹੇਠ ਉਹਨਾਂ ਨੂੰ ਇਸ ਬਗਾਵਤ ਦੀ ਅਗਵਾਈ ਸਵੀਕਾਰ ਕਰਨੀ ਪਈ। ਦਿੱਲੀ 'ਤੇ ਬਾਗੀਆਂ ਦੇ ਕਬਜ਼ੇ ਦੀ ਖ਼ਬਰ ਨੇ ਪੂਰੇ ਉੱਤਰੀ ਭਾਰਤ ਵਿੱਚ ਇੱਕ ਸੰਕੇਤ ਭੇਜ ਦਿੱਤਾ। ਇੱਕ ਸਥਾਨਕ ਵਿਦਰੋਹ ਹੁਣ ਇੱਕ ਵਿਸ਼ਾਲ ਕ੍ਰਾਂਤੀ ਵਿੱਚ ਬਦਲ ਰਿਹਾ ਸੀ, ਜਿਸ ਦਾ ਇੱਕ ਰਾਸ਼ਟਰੀ ਪ੍ਰਤੀਕ ਅਤੇ ਇੱਕ ਕੇਂਦਰ ਸੀ। rani lakshmi bai, nana sahib ਅਤੇ ਬਹਾਦਰ ਸ਼ਾਹ ਜ਼ਫਰ ਵਰਗੇ ਆਗੂਆਂ ਨੇ ਇਸ ਲੜਾਈ ਵਿੱਚ ਕੀ ਭੂਮਿਕਾ ਨਿਭਾਈ ਅਤੇ ਉਹਨਾਂ ਦੀਆਂ ਕਹਾਣੀਆਂ ਅੱਜ ਵੀ ਸਾਨੂੰ ਕਿਉਂ ਪ੍ਰੇਰਿਤ ਕਰਦੀਆਂ ਹਨ? ਦਿੱਲੀ 'ਤੇ ਕਬਜ਼ੇ ਤੋਂ ਬਾਅਦ ਵਿਦਰੋਹ ਦੀ ਅੱਗ ਤੇਜ਼ੀ ਨਾਲ ਉੱਤਰੀ ਅਤੇ ਮੱਧ ਭਾਰਤ ਦੇ ਹੋਰ ਹਿੱਸਿਆਂ ਵਿੱਚ ਫੈਲ ਗਈ। ਕਈ ਬੇਦਖਲ ਕੀਤੇ ਰਾਜੇ, ਰਾਣੀਆਂ, ਨਵਾਬ ਅਤੇ ਜ਼ਿਮੀਂਦਾਰ ਵੀ ਇਸ ਲੜਾਈ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਦਾ ਮਕਸਦ ਆਪਣੇ ਗੁਆਚੇ ਹੋਏ ਰਾਜ ਅਤੇ ਸਨਮਾਨ ਨੂੰ ਵਾਪਸ ਹਾਸਲ ਕਰਨਾ ਸੀ। ਕਾਨਪੁਰ ਵਿੱਚ ਵਿਦਰੋਹ ਦੀ ਅਗਵਾਈ nana sahib ਨੇ ਕੀਤੀ, ਜੋ ਕਿ ਆਖਰੀ ਪੇਸ਼ਵਾ ਬਾਜੀਰਾਓ ਦੂਜੇ ਦੀ ਦੇ ਗੋਦ ਲਏ ਪੁੱਤਰ ਸਨ। ਅੰਗਰੇਜ਼ਾਂ ਨੇ ਉਹਨਾਂ ਦੀ ਪੈਨਸ਼ਨ ਬੰਦ ਕਰ ਦਿੱਤੀ ਸੀ। ਉਹਨਾਂ ਦੇ ਨਾਲ ਉਹਨਾਂ ਦੇ ਬਹਾਦਰ ਜਰਨੈਲ ਤਾਂਤਿਆ ਟੋਪੇ ਅਤੇ ਅਜ਼ੀਮ ਉੱਲਾ ਖਾਨ ਸਨ। ਉਹਨਾਂ ਨੇ ਕਾਨਪੁਰ ਵਿੱਚ ਅੰਗਰੇਜ਼ੀ ਛਾਉਣੀ ਦਾ ਘੇਰਾ ਪਾਇਆ। ਲਖਨਊ ਵਿੱਚ ਅਵਧ ਦੀ ਬੇਗਮ ਹਜ਼ਰਤ ਮਹਿਲ ਨੇ ਆਪਣੇ ਨਾਬਾਲਗ ਪੁੱਤਰ ਨੂੰ ਨਵਾਬ ਘੋਸ਼ਿਤ ਕਰਕੇ ਅੰਗਰੇਜ਼ਾਂ ਦੇ ਖਿਲਾਫ਼ ਲੜਾਈ ਦੀ ਅਗਵਾਈ ਕੀਤੀ। ਉਹਨਾਂ ਨੇ ਲਖਨਊ ਰੈਜ਼ੀਡੈਂਸੀ ਦਾ ਕਈ ਮਹੀਨਿਆਂ ਤੱਕ ਘੇਰਾ ਪਾਈ ਰੱਖਿਆ। ਪਰ ਸ਼ਾਇਦ ਅਠਾਰਾਂ ਸੌ ਸਤਵੰਜਾ ਦੀ ਸਭ ਤੋਂ ਮਸ਼ਹੂਰ ਅਤੇ ਪ੍ਰੇਰਣਾਦਾਇਕ ਨਾਇਕਾ ਸੀ ਝਾਂਸੀ ਦੀ rani lakshmi bai. ਜਦੋਂ ਅੰਗਰੇਜ਼ਾਂ ਨੇ ਲੈਪਸ ਦੀ ਨੀਤੀ ਦੇ ਤਹਿਤ ਉਹਨਾਂ ਦੇ ਗੋਦ ਲਏ ਪੁੱਤਰ ਨੂੰ ਵਾਰਸ ਮੰਨਣ ਤੋਂ ਇਨਕਾਰ ਕਰ ਦਿੱਤਾ ਅਤੇ ਝਾਂਸੀ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਹਥਿਆਰ ਚੁੱਕ ਲਏ। "ਮੈਂ ਆਪਣੀ ਝਾਂਸੀ ਨਹੀਂ ਦੂੰਗੀ" ਦੇ ਨਾਅਰੇ ਨਾਲ ਮਰਦਾਂ ਦੇ ਕੱਪੜੇ ਪਾ ਕੇ ਆਪਣੀ ਫੌਜ ਦੀ ਅਗਵਾਈ ਕਰਦੇ ਹੋਏ ਬੇਮਿਸਾਲ ਬਹਾਦਰੀ ਨਾਲ ਲੜੀ। ਉਹਨਾਂ ਦੀ ਬਹਾਦਰੀ ਦੀਆਂ ਕਹਾਣੀਆਂ ਅੱਜ ਵੀ ਲੋਕ ਗੀਤਾਂ ਅਤੇ ਕਵਿਤਾਵਾਂ ਵਿੱਚ ਗਾਈਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਬਿਹਾਰ ਵਿੱਚ ਕੁੰਵਰ ਸਿੰਘ, ਇੱਕ ਅੱਸੀ ਸਾਲਾ ਜ਼ਿਮੀਂਦਾਰ, ਨੇ ਅੰਗਰੇਜ਼ ਨੂੰ ਕਈ ਲੜਾਈਆਂ ਵਿੱਚ ਹਰਾਇਆ।
ਇਹ ਸਾਰੇ ਆਗੂ, ਭਾਵੇਂ ਉਹਨਾਂ ਦੇ ਉਦੇਸ਼ ਵੱਖ-ਵੱਖ ਸਨ, ਇੱਕ ਸਾਂਝੇ ਦੁਸ਼ਮਣ ਦੇ ਵਿਰੁੱਧ ਲੜ ਰਹੇ ਸਨ ਅਤੇ ਉਹਨਾਂ ਨੇ ਭਾਰਤੀ ਲੋਕਾਂ ਦੇ ਸਾਹਮਣੇ ਬਹਾਦਰੀ ਅਤੇ ਕੁਰਬਾਨੀ ਦੀਆਂ ਮਿਸਾਲਾਂ ਕਾਇਮ ਕੀਤੀਆਂ। ਸ਼ੁਰੂਆਤੀ ਝਟਕਿਆਂ ਤੋਂ ਉੱਭਰਨ ਤੋਂ ਬਾਅਦ ਬ੍ਰਿਟਿਸ਼ east india company ਨੇ ਪੂਰੀ ਤਾਕਤ ਅਤੇ ਬੇਰਹਿਮੀ ਨਾਲ ਜਵਾਬੀ ਹਮਲਾ ਕੀਤਾ। ਉਹ ਇਸ ਬਗਾਵਤ ਨੂੰ ਹਰ ਕੀਮਤ 'ਤੇ ਕੁਚਲਣਾ ਚਾਹੁੰਦੇ ਸਨ ਤਾਂ ਜੋ ਭਵਿੱਖ ਵਿੱਚ ਕੋਈ ਹੋਰ ਅਜਿਹੀ ਹਿੰਮਤ ਨਾ ਕਰ ਸਕੇ। ਉਹਨਾਂ ਨੇ ਬ੍ਰਿਟੇਨ ਤੋਂ ਹਰ ਹੋਰ ਫੌਜਾਂ ਮੰਗਵਾਈਆਂ ਅਤੇ ਆਪਣੇ ਵਫ਼ਾਦਾਰ ਭਾਰਤੀ ਸੈਨਿਕਾਂ ਨੂੰ ਇਕੱਠਾ ਕੀਤਾ। ਉਹਨਾਂ ਦਾ ਪਹਿਲਾ ਵੱਡਾ ਨਿਸ਼ਾਨਾ ਸੀ ਦਿੱਲੀ, ਜੋ ਕਿ ਵਿਦਰੋਹ ਦਾ ਪ੍ਰਤੀਕਾਤਮਕ ਕੇਂਦਰ ਸੀ। ਕਈ ਮਹੀਨਿਆਂ ਦੀ ਲੜਾਈ ਅਤੇ ਘੇਰਾਬੰਦੀ ਤੋਂ ਬਾਅਦ ਸਤੰਬਰ ਅਠਾਰਾਂ ਸੌ ਸਤਵੰਜਾ ਵਿੱਚ ਅੰਗਰੇਜ਼ ਦਿੱਲੀ 'ਤੇ ਦੁਬਾਰਾ ਕਬਜ਼ਾ ਕਰਨ ਵਿੱਚ ਕਾਮਯਾਬ ਹੋ ਗਏ। ਇਸ ਤੋਂ ਬਾਅਦ ਸ਼ਹਿਰ ਵਿੱਚ ਭਿਆਨਕ ਕਤਲੇਆਮ ਅਤੇ ਲੁੱਟਮਾਰ ਹੋਈ। ਹਜ਼ਾਰਾਂ ਬਾਗੀਆਂ ਅਤੇ ਆਮ ਨਾਗਰਿਕਾਂ ਨੂੰ ਬਿਨਾਂ ਕਿਸੇ ਮੁਕੱਦਮੇ ਦੇ ਮਾਰ ਦਿੱਤਾ ਗਿਆ। ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ 'ਤੇ ਦੇਸ਼-ਧਰੋਹ ਦਾ ਮੁਕੱਦਮਾ ਚਲਾਇਆ ਗਿਆ ਅਤੇ ਉਹਨਾਂ ਨੂੰ ਰੰਗੂਨ, ਬਰਮਾ ਵਿੱਚ ਜਲਾਵਤਨ ਕਰ ਦਿੱਤਾ ਗਿਆ, ਜਿੱਥੇ ਉਹਨਾਂ ਦੀ ਅਠਾਰਾਂ ਸੌ ਬਾਹਠ ਵਿੱਚ ਮੌਤ ਹੋ ਗਈ। ਇਸ ਤਰ੍ਹਾਂ ਭਾਰਤ ਵਿੱਚ ਤਿੰਨ ਸੌ ਸਾਲ ਤੋਂ ਵੱਧ ਪੁਰਾਣੇ ਮੁਗਲ ਸਾਮਰਾਜ ਦਾ ਅੰਤ ਹੋ ਗਿਆ। ਦਿੱਲੀ ਤੋਂ ਬਾਅਦ ਅੰਗਰੇਜ਼ਾਂ ਨੇ ਇੱਕ-ਇੱਕ ਕਰਕੇ ਵਿਦਰੋਹ ਦੇ ਦੂਜੇ ਕੇਂਦਰਾਂ 'ਤੇ ਹਮਲਾ ਕੀਤਾ। ਕਾਨਪੁਰ ਅਤੇ ਲਖਨਊ 'ਤੇ ਦੁਬਾਰਾ ਕਬਜ਼ਾ ਕਰਨ ਲਈ ਭਿਆਨਕ ਲੜਾਈਆਂ ਹੋਈਆਂ। ਝਾਂਸੀ ਦੀ rani lakshmi bai ਗਵਾਲੀਅਰ ਦੇ ਨੇੜੇ ਅੰਗਰੇਜ਼ਾਂ ਨਾਲ ਲੜਦੇ ਹੋਏ ਬਹਾਦਰੀ ਨਾਲ ਸ਼ਹੀਦ ਹੋ ਗਈ। ਤਾਂਤਿਆ ਟੋਪੇ ਨੂੰ ਫੜ ਕੇ ਫਾਂਸੀ ਦੇ ਦਿੱਤੀ ਗਈ। ਅਠਾਰਾਂ ਸੌ ਉਨਾਹਠ ਦੇ ਅੰਤ ਤੱਕ ਅੰਗਰੇਜ਼ਾਂ ਨੇ ਵਿਦਰੋਹ ਨੂੰ ਪੂਰੀ ਤਰ੍ਹਾਂ ਕੁਚਲ ਦਿੱਤਾ ਸੀ। ਉਹਨਾਂ ਦੀ ਜਿੱਤ ਦਾ ਇੱਕ ਵੱਡਾ ਕਾਰਨ ਇਹ ਵੀ ਸੀ ਕਿ ਉਹ ਬਹੁਤ ਸਾਰੇ ਭਾਰਤੀ ਰਾਜਿਆਂ ਅਤੇ ਸਮੂਹਾਂ ਨੇ ਇਸ ਵਿਦਰੋਹ ਵਿੱਚ ਹਿੱਸਾ ਨਹੀਂ ਲਿਆ ਸੀ, ਬਲਕਿ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ। ਪਟਿਆਲਾ, ਜੀਂਦ ਅਤੇ ਹੈਦਰਾਬਾਦ ਵਰਗੀਆਂ ਵੱਡੀਆਂ ਰਿਆਸਤਾਂ ਅਤੇ ਉਸ ਸਮੇਂ ਦੇ ਸਿੱਖ ਅਤੇ ਗੋਰਖਾ ਸੈਨਿਕਾਂ ਨੇ ਬਗਾਵਤ ਨੂੰ ਦਬਾਉਣ ਵਿੱਚ ਅੰਗਰੇਜ਼ਾਂ ਦੀ ਬਹੁਤ ਮਦਦ ਕੀਤੀ। ਇੰਨੀ ਵੱਡੀ ਅਤੇ ਵਿਆਪਕ ਬਗਾਵਤ ਦੇ ਬਾਵਜੂਦ ਭਾਰਤੀ ਅੰਗਰੇਜ਼ਾਂ ਨੂੰ ਦੇਸ਼ ਵਿੱਚੋਂ ਬਾਹਰ ਕੱਢਣ ਵਿੱਚ ਅਸਫਲ ਕਿਉਂ ਰਹੇ? ਇਸ ਦੇ ਪਿੱਛੇ ਕਈ ਵੱਡੇ ਕਾਰਨ ਸਨ। ਪਹਿਲਾ, ਵਿਦਰੋਹ ਵਿੱਚ ਇੱਕ ਕੇਂਦਰੀ ਅਤੇ ਇਕੱਤਰਿਤ ਲੀਡਰਸ਼ਿਪ ਦੀ ਘਾਟ ਸੀ। ਭਾਵੇਂ rani lakshmi bai ਅਤੇ nana sahib ਵਰਗੇ ਬਹੁਤ ਸਾਰੇ ਬਹਾਦਰ ਸਥਾਨਕ ਆਗੂ ਸਨ, ਪਰ ਉਹਨਾਂ ਵਿਚਕਾਰ ਕੋਈ ਤਾਲਮੇਲ ਨਹੀਂ ਸੀ ਅਤੇ ਕੋਈ ਇੱਕ ਸਰਬ ਪ੍ਰਵਾਨਿਤ ਨੇਤਾ ਨਹੀਂ ਸੀ ਜੋ ਪੂਰੇ ਸੰਘਰਸ਼ ਨੂੰ ਇੱਕ ਦਿਸ਼ਾ ਦੇ ਸਕੇ। ਦੂਜਾ, ਵਿਦਰੋਹ ਪੂਰੇ ਭਾਰਤ ਵਿੱਚ ਨਹੀਂ ਫੈਲਿਆ। ਇਹ ਮੁੱਖ ਤੌਰ 'ਤੇ ਉੱਤਰੀ ਅਤੇ ਮੱਧ ਭਾਰਤ ਤੱਕ ਹੀ ਸੀਮਿਤ ਸੀ। ਦੱਖਣੀ ਭਾਰਤ, ਬੰਗਾਲ ਅਤੇ ਪੰਜਾਬ ਦੇ ਵੱਡੇ ਹਿੱਸੇ ਇਸ ਵਿੱਚ ਸ਼ਾਮਲ ਨਹੀਂ ਹੋਏ। ਬਹੁਤ ਸਾਰੀਆਂ ਸ਼ਕਤੀਸ਼ਾਲੀ ਰਿਆਸਤਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ। ਤੀਜਾ, ਬਾਗੀਆਂ ਦੇ ਕੋਲ ਆਧੁਨਿਕ ਹਥਿਆਰਾਂ ਅਤੇ ਸਰੋਤਾਂ ਦੀ ਭਾਰੀ ਕਮੀ ਸੀ। ਉਹ ਜ਼ਿਆਦਾਤਰ ਪੁਰਾਣੀਆਂ ਤਲਵਾਰਾਂ ਅਤੇ ਬੰਦੂਕਾਂ ਨਾਲ ਲੜ ਰਹੇ ਸਨ, ਜਦੋਂ ਕਿ ਅੰਗਰੇਜ਼ਾਂ ਕੋਲ ਨਵੀਆਂ ਤੋਪਾਂ, ਰਾਈਫਲਾਂ ਅਤੇ ਇੱਕ ਬਿਹਤਰ ਸੰਗਠਿਤ ਫੌਜ ਸੀ। ਉਹਨਾਂ ਕੋਲ ਟੈਲੀਗ੍ਰਾਫ ਵਰਗਾ ਇੱਕ ਤੇਜ਼ ਸੰਚਾਰ ਪ੍ਰਣਾਲੀ ਵੀ ਸੀ, ਜਿਸ ਨਾਲ ਉਹ ਤੇਜ਼ੀ ਨਾਲ ਜਾਣਕਾਰੀ ਭੇਜ ਸਕਦੇ ਸਨ। ਚੌਥਾ, ਬਾਗੀਆਂ ਕੋਲ ਕੋਈ ਸਪਸ਼ਟ ਅਤੇ ਸਾਂਝਾ ਭਵਿੱਖ ਦਾ ਟੀਚਾ ਨਹੀਂ ਸੀ। ਕੁਝ ਮੁਗਲ ਸ਼ਾਸਨ ਨੂੰ ਵਾਪਸ ਲਿਆਉਣਾ ਚਾਹੁੰਦੇ ਸਨ, ਕੁਝ ਮਰਾਠਾ ਸ਼ਾਸਨ ਨੂੰ ਅਤੇ ਕੁਝ ਸਿਰਫ਼ ਆਪਣੇ ਖੋਹੇ ਹੋਏ ਰਾਜ ਵਾਪਸ ਚਾਹੁੰਦੇ ਸਨ। ਇੱਕ ਆਜ਼ਾਦ ਇਕੱਤਰਿਤ ਭਾਰਤ ਦੀ ਕੋਈ ਸਪਸ਼ਟ ਧਾਰਨਾ ਨਹੀਂ ਸੀ। ਇਸ ਕ੍ਰਾਂਤੀ ਨੇ ਭਾਰਤ ਦੇ ਬ੍ਰਿਟਿਸ਼ ਸ਼ਾਸਨ ਅਤੇ ਭਾਰਤ ਦੇ ਭਵਿੱਖ ਨੂੰ ਹਮੇਸ਼ਾ ਲਈ ਕਿਵੇਂ ਬਦਲ ਦਿੱਤਾ? ਭਾਵੇਂ ਵਿਦਰੋਹ ਨੂੰ ਕੁਚਲ ਦਿੱਤਾ ਗਿਆ, ਪਰ ਇਸ ਦੇ ਨਤੀਜੇ ਬਹੁਤ ਦੂਰਗਾਮੀ ਸਨ। ਇਸ ਨੇ ਭਾਰਤ ਵਿੱਚ east india company ਦੇ ਸ਼ਾਸਨ ਦਾ ਅੰਤ ਕਰ ਦਿੱਤਾ। ਬ੍ਰਿਟਿਸ਼ ਸਰਕਾਰ ਨੇ ਅਠਾਰਾਂ ਸੌ ਅਠਵੰਜਾ ਵਿੱਚ ਭਾਰਤ ਦਾ ਸ਼ਾਸਨ ਸਿੱਧਾ ਆਪਣੇ ਹੱਥਾਂ ਵਿੱਚ ਲੈ ਲਿਆ ਅਤੇ ਬ੍ਰਿਟੇਨ ਦੀ ਮਹਾਰਾਣੀ ਵਿਕਟੋਰੀਆ ਨੂੰ ਭਾਰਤ ਦੀ ਮਹਾਰਾਣੀ ਘੋਸ਼ਿਤ ਕੀਤਾ ਗਿਆ। ਅੰਗਰੇਜ਼ਾਂ ਨੇ ਭਾਰਤੀ ਫੌਜ ਦਾ ਪੁਨਰਗਠਨ ਕੀਤਾ, ਜਿਸ ਵਿੱਚ ਬ੍ਰਿਟਿਸ਼ ਸੈਨਿਕਾਂ ਦੀ ਗਿਣਤੀ ਵਧਾ ਦਿੱਤੀ ਗਈ। ਉਹਨਾਂ ਨੇ ਭਾਰਤੀਆਂ ਦੇ ਧਾਰਮਿਕ ਮਾਮਲਿਆਂ ਵਿੱਚ ਦਖਲ ਨਾ ਦੇਣ ਦੀ ਨੀਤੀ ਅਪਣਾਈ। ਪਰ ਸਭ ਤੋਂ ਵੱਡਾ ਨਤੀਜਾ ਸੀ ਭਾਰਤੀ ਰਾਸ਼ਟਰਵਾਦ ਦਾ ਉਭਾਰ। ਅਠਾਰਾਂ ਸੌ ਸਤਵੰਜਾ ਦੀ ਸਾਂਝੀ ਲੜਾਈ ਅਤੇ ਕੁਰਬਾਨੀ ਨੇ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਲੋਕਾਂ ਵਿੱਚ ਪਹਿਲੀ ਵਾਰ ਇੱਕ ਸਾਂਝੀ ਭਾਵਨਾ ਪੈਦਾ ਕੀਤੀ। ਇਹ ਵਿਦਰੋਹ ਭਵਿੱਖ ਅਤੇ ਆਜ਼ਾਦੀ ਘੁਲਾਟੀਆਂ ਲਈ ਇੱਕ ਵੱਡਾ ਪ੍ਰੇਰਨਾ ਦਾ ਸਰੋਤ ਬਣਿਆ ਅਤੇ ਇਸ ਨੇ ਉਸ ਲੰਬੇ ਸੰਘਰਸ਼ ਦੀ ਨੀਂਹ ਰੱਖੀ, ਜਿਸ ਨੇ ਅੰਤ ਵਿੱਚ ਨੱਬੇ ਸਾਲਾਂ ਬਾਅਦ ਉੱਨੀ ਸੌ ਸੰਤਾਲੀ ਵਿੱਚ ਭਾਰਤ ਨੂੰ ਆਜ਼ਾਦੀ ਦਿਵਾਈ। ਤਾਂ ਦੋਸਤੋ, ਇਹ ਸੀ ਅਠਾਰਾਂ ਸੌ ਸਤਵੰਜਾ ਦੀ ਮਹਾਨ ਕ੍ਰਾਂਤੀ ਦੀ ਕਹਾਣੀ। ਇਹ ਇੱਕ ਅਜਿਹਾ ਇਤਿਹਾਸ ਮੋੜ ਸੀ ਜਿਸ ਨੇ ਭਾਰਤ ਦੇ ਭਵਿੱਖ ਨੂੰ ਹਮੇਸ਼ਾ ਲਈ ਬਦਲ ਦਿੱਤਾ। ਇਹ ਇੱਕ ਖੂਨੀ ਅਤੇ ਦੁਖਦਾਈ ਅਧਿਆਇ ਸੀ, ਜਿਸ ਵਿੱਚ ਲੱਖਾਂ ਲੋਕਾਂ ਦੀ ਜਾਨ ਗਈ ਅਤੇ ਭਾਰਤ ਦੀ ਆਜ਼ਾਦੀ ਦੀ ਉਮੀਦ ਨੂੰ ਇੱਕ ਵੱਡਾ ਝਟਕਾ ਲੱਗਾ। ਪਰ ਇਸੇ ਹਾਰ ਵਿੱਚੋਂ ਹੀ ਭਵਿੱਖ ਦੀ ਜਿੱਤ ਦੇ ਬੀਜ ਪੁੰਗਰੇ। ਇਹ ਵਿਦਰੋਹ ਭਾਵੇਂ ਅਸਫਲ ਰਿਹਾ, ਪਰ ਇਸ ਨੇ ਇੱਕ ਸੁੱਤੇ ਹੋਏ ਦੇਸ਼ ਨੂੰ ਜਗਾਇਆ ਅਤੇ ਲੋਕਾਂ ਦੇ ਦਿਲਾਂ ਵਿੱਚ ਆਜ਼ਾਦੀ ਦੀ ਇੱਕ ਅਜਿਹੀ ਅੱਗ ਜਗਾਈ ਜੋ ਫੇਰ ਕਦੇ ਨਹੀਂ ਬੁਝੀ। mangal pandey ਦੀ ਕੁਰਬਾਨੀ, rani lakshmi bai ਦੀ ਬਹਾਦਰੀ ਅਤੇ ਹਜ਼ਾਰਾਂ ਬੇਨਾਮ ਸ਼ਹੀਦਾਂ ਦਾ ਬਲੀਦਾਨ ਵਿਅਰਥ ਨਹੀਂ ਗਿਆ। ਉਹਨਾਂ ਨੇ ਅਜਿਹੇ ਸੰਘਰਸ਼ ਦੀ ਸ਼ੁਰੂਆਤ ਕੀਤੀ ਜਿਸ ਦਾ ਅੰਤ ਭਾਰਤ ਦੀ ਆਜ਼ਾਦੀ ਦੇ ਰੂਪ ਵਿੱਚ ਹੋਇਆ। ਇਸ ਲਈ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਨੂੰ ਸਿਰਫ ਇੱਕ ਸਿਪਾਹੀ ਵਿਦਰੋਹ ਕਹਿਣਾ ਇਸ ਦੇ ਮਹੱਤਵ ਨੂੰ ਘੱਟ ਕਰਨਾ ਹੋਵੇਗਾ। ਇਹ ਸੱਚਮੁੱਚ ਭਾਰਤ ਦੀ ਆਜ਼ਾਦੀ ਦੀ ਪਹਿਲੀ ਜੰਗ ਸੀ। Punjabi FactoPedia ਤੇ ਮੇਰੇ ਯਾਨੀ ਵੀਰਪਾਲ ਕੌਰ ਦੇ ਨਾਲ ਇਤਿਹਾਸਿਕ ਸਫ਼ਰ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਅਠਾਰਾਂ ਸੌ ਸਤਵੰਜਾ ਦੀ ਕ੍ਰਾਂਤੀ ਦਾ ਕਿਹੜਾ ਪਹਿਲੂ ਸਭ ਤੋਂ ਵੱਧ ਪ੍ਰਭਾਵਸ਼ਾਲੀ ਲੱਗਿਆ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।